ਸਮੂਹ ਸਟਾਫ ਪੁੱਡਾ ਗਮਾਡਾ ਐਸਸੀਟੀਪੀ ਵੱਲੋਂ ਪੁੱਡਾ ਭਵਨ ਸੈਕਟਰ ਬਿਆਹਠ ਮੋਹਾਲੀ ਵਿਖੇ ਜੀਐਮਸੀਐਚ ਹਸਪਤਾਲ ਸੈਕਟਰ ਬੱਤੀ ਚੰਡੀਗੜ੍ਹ ਦੇ ਬਲੱਡ ਬੈਂਕ ਦੇ ਸਹਿਯੋਗ ਨਾਲ ਗਿਆਰ੍ਹਵਾਂ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ ਅਤੇ ਇਸ ਮੌਕੇ ਤੇ ਹਰ ਵਾਰ ਦੀ ਤਰ੍ਹਾਂ ਖੂਨਦਾਨ ਕੈਂਪ ਸ਼ੁਰੂ ਕਰਨ ਤੋਂ ਪਹਿਲਾਂ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ, ਜਿਸ ਵਿੱਚ ਉਚੇਚੇ ਤੌਰ ਤੇ ਵਿਧਾਇਕ ਮੋਹਾਲੀ ਕੁਲਵੰਤ ਸਿੰਘ ਅਤੇ ਉਹਨਾਂ ਦੇ ਪੁੱਤਰ ਕੌਂਸਲਰ ਸਰਬਜੀਤ ਸਿੰਘ ਸਮਾਣਾ ਨੇ ਵੀ ਸ਼ਮੂਲੀਅਤ ਕੀਤੀ। ਇਸ ਮੌਕੇ ਤੇ ਵਿਧਾਇਕ ਮੋਹਾਲੀ ਕੁਲਵੰਤ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਪੁੱਡਾ ਅਤੇ ਗਮਾਡਾ ਦਾ ਸਮੂਹ ਸਟਾਫ ਉਹਨਾਂ ਦਾ ਆਪਣਾ ਪਰਿਵਾਰ ਹੈ ਅਤੇ ਉਹ ਪਿਛਲੇ ਲੰਮੇ ਸਮੇਂ ਤੋਂ ਇਸ ਯੂਨੀਅਨ ਅਤੇ ਸਟਾਫ ਮੈਂਬਰਾਂ ਵੱਲੋਂ ਰੱਖੇ ਗਏ ਸਮਾਗਮਾਂ ਵਿੱਚ ਸ਼ਿਰਕਤ ਕਰਦੇ ਆ ਰਹੇ ਹਨ ਅਤੇ ਇਹ ਬੜੀ ਚੰਗੀ ਗੱਲ ਹੈ ਕਿ ਜਿੱਥੇ ਉਹ ਅੱਜ ਗਿਆਰ੍ਹਵਾਂ ਵਿਸ਼ਾਲ ਖੂਨਦਾਨ ਕੈਂਪ ਆਯੋਜਿਤ ਕੀਤਾ ਜਾ ਰਿਹਾ ਹੈ, ਉੱਥੇ ਨਾਲ ਹੀ ਉਹ ਖੂਨਦਾਨ ਕੈਂਪ ਦੀ ਸ਼ੁਰੂਆਤ ਤੋਂ ਪਹਿਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਓਟ ਆਸਰਾ ਲੈਣਾ ਨਹੀਂ ਭੁੱਲਦੇ, ਕਿਸ ਦੇ ਲਈ ਸਮੂਹ ਸਟਾਫ ਪੁੱਡਾ ਗਮਾਡਾ ਯੂਨੀਅਨ ਦੇ ਸਮੂਹ ਮੈਂਬਰ ਅਤੇ ਅਹੁਦੇਦਾਰ ਵਧਾਈ ਦੇ ਪਾਤਰ ਹਨ।
ਅੱਜ ਸਰ ਤੁਸੀਂ ਇੱਥੇ ਫੇਜ਼ ਗਿਆਰਾਂ 'ਚ ਜਿਹੜਾ ਆਪ ਦੀ ਸਰਕਾਰ ਆਪ ਦੇ ਦੁਆਰ ਜਿਹੜਾ ਕੈਂਪ ਲੱਗਿਆ ਹੋਇਆ, ਤੁਸੀਂ ਮੁਆਇਨਾ ਕਰ ਰਹੇ ਹੋ, ਕਿਸ ਤਰ੍ਹਾਂ ਦਾ ਮਤਲਬ ਰਿਜ਼ਲਟ ਕਿਸ ਤਰ੍ਹਾਂ ਮਿਲ ਰਿਹਾ ਲੋਕਾਂ ਨੂੰ, ਕੀ ਕਹਿਣਾ
ਬਹੁਤ ਪੋਜ਼ਿਟਿਵ ਰਿਜ਼ਲਟ ਹੈ ਜੀ ਤੇ ਜੋ ਸਰਕਾਰ ਦੀ ਕਮਿਟਮੈਂਟ ਸੀ, ਜੋ ਸਰਕਾਰ ਦਾ ਵਾਅਦਾ ਸੀ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤਾ ਇਲੈਕਸ਼ਨ ਦੇ ਦੌਰਾਨ ਕਿ ਤੁਹਾਨੂੰ ਸਰਕਾਰੀ ਦਫ਼ਤਰ ਜਾ ਕੇ ਇਹਨਾਂ ਕੰਮਾਂ ਵਾਸਤੇ ਖੱਜਲ ਹੋਣ ਦੀ ਲੋੜ ਨਹੀਂ ਪਏਗੀ, ਸਰਕਾਰੀ ਅਫਸਰ ਤੇ ਸਰਕਾਰ ਦੇ ਕੰਮ ਤੁਹਾਡੇ ਕੋਲ ਘਰ ਦੇ ਅੱਗੇ ਆਉਣਗੇ, ਘਰ ਦੇ ਦੁਆਰ ਆਉਣਗੇ। ਤੇ ਉਹੀ ਹੋ ਰਿਹਾ, ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਸਰਕਾਰੀ ਮੁਲਾਜ਼ਮ ਤੇ ਸਰਕਾਰ ਕੰਮ ਕਰ ਰਹੀ ਹੈ। ਜੋ ਉਹਨਾਂ ਦੇ ਰੋਜ਼ ਦੇ ਕੰਮਾਂ ਨੇ, ਭਾਵੇਂ ਆਧਾਰ ਕਾਰਡ ਹੈ, ਰਾਸ਼ਨ ਕਾਰਡ ਹੈ, ਪੈਨਸ਼ਨ ਲਵਾਉਣੀ ਹੈ, ਉਹ ਸਾਰੇ ਕੰਮਾਂ ਦੇ ਵਿੱਚ ਸਹਿਯੋਗ ਹੋ ਰਿਹਾ ਤੇ ਵੱਧ ਚੜ੍ਹ ਕੇ ਲੋਕ ਇਸ ਹਿੱਸਾ ਲੈ ਰਹੇ।
ਇਹ ਤਾਂ ਸ਼ਹਿਰ ਦਾ ਰੁਝਾਨ ਹੈ, ਜਿਹੜਾ ਪਿੰਡਾਂ 'ਚ ਤੁਸੀਂ ਦੌਰਾ ਕਰ ਰਹੇ ਹੋ ਉੱਥੇ ਕਿਸ ਤਰ੍ਹਾਂ ਦਾ ਰਿਸਪੌਂਸ, ਕਿਵੇਂ ਲੋਕ ਮਤਲਬ ਸੈਟੀਸਫਾਈ ਨੇ ਜਾਂ ਕੁਝ ਲੋਕਾਂ 'ਚ ਮਤਲਬ ਮਤਭੇਦ ਵੀ ਨਜ਼ਰ ਆ ਰਹੇ ਇਸ
ਨਹੀਂ ਨਹੀਂ, ਕੋਈ ਮਤਭੇਦ ਨਹੀਂ ਹੈਗਾ। ਲੋਕੀ ਪਾਰਟੀ ਵਾਈਜ਼ ਵੀ ਉੱਪਰ ਉੱਠ ਕੇ ਇਸ 'ਚ ਪਾਰਟੀਸਪੇਟ ਕਰ ਰਹੇ ਨੇ। ਪਿੰਡਾਂ 'ਚ, ਸ਼ਹਿਰ 'ਚ, ਦੋਨਾਂ 'ਚ ਪੂਰਾ ਰੁਝਾਨ ਹੈ। ਅਸੀਂ ਪਿੰਡਾਂ ਦੇ ਵਿੱਚ ਇਹ ਕੈਂਪ ਪੂਰੇ ਹੋਣ ਤੋਂ ਬਾਅਦ ਹੁਣ ਸ਼ਹਿਰ ਸ਼ੁਰੂ ਕੀਤਾ, ਸ਼ਹਿਰ ਦਾ ਪਹਿਲਾ ਕੈਂਪ ਹੈ ਤੇ ਅਸੀਂ ਸ਼ਹਿਰ ਨੂੰ ਕਵਰ ਕਰ ਰਹੇ ਤੇ ਸ਼ਹਿਰ ਦੇ ਵਿੱਚ ਤੇ ਪਿੰਡਾਂ ਦੇ ਵਿੱਚ ਬਿਲਕੁਲ ਹੀ ਪੂਰੇ ਲੋਕ ਵੱਧ ਚੜ੍ਹ ਕੇ ਆ ਰਹੇ ਨੇ, ਪੋਜ਼ਿਟਿਵ ਰਿਸਪਾਂਸ ਆ ਰਿਹਾ।
ਠੀਕ ਹੈ ਸਰ, thank you.
ਹੁਣ ਤੱਕ ਕਿੰਨੇ ਕੈਂਪ ਲਗਾ ਚੁੱਕੇ ਹੋ ਤੁਸੀਂ ਤੇ ਕਿੰਨਿਆਂ ਦਾ ਜਾਇਜ਼ਾ ਲੈ ਚੁੱਕੇ ਹੋ?
ਅਸੀਂ ਜਿੰਨੇ ਰੋਜ਼ ਕੈਂਪ ਲੱਗਦੇ ਆ ਉਹਨਾਂ ਰੋਜ਼ ਹੀ ਜਾਇਜ਼ਾ ਲਈਦਾ। ਹਾਲੇ ਤੱਕ ਅਰਾਊਂਡ ਪੱਚੀ ਤੋਂ ਛੱਬੀ ਲੱਗ ਚੁੱਕੇ ਨੇ ਤੇ ਹੁਣ ਇਹ ਸ਼ਹਿਰ ਸ਼ੁਰੂ ਹੋਇਆ। ਹਰ ਰੋਜ਼ ਜਿੱਥੇ ਵੀ ਕੈਂਪ ਲੱਗਦਾ, ਮੈਂ ਐਮ ਐਲ ਏ ਸਾਹਿਬ ਜਾਂ ਸਾਡੀ ਟੀਮ ਜਾਂਦੀ ਜਾਂਦੀ ਹੈ ਤੇ ਉਹਨਾਂ ਨੂੰ ਉੱਥੇ ਜਾ ਕੇ ਲੋਕਾਂ ਦੀ ਜੋ ਸਮੱਸਿਆਵਾਂ ਹੈ ਉਹਨਾਂ ਨੂੰ ਦੂਰ ਕਰਨ ਦਾ ਟਰਾਈ।
ਤੇ ਬਿਲਕੁਲ ਇੱਕ ਸਵਾਲ ਹੋਰ ਹੈ ਤੁਹਾਡੇ ਨਾਲ ਕਿ ਜਿਸ ਤਰ੍ਹਾਂ ਕੋਡ ਆਫ ਕੰਡਕਟ ਲੱਗਣ ਦੀ ਗੱਲ ਚੱਲ ਰਹੀ ਹੈ, ਬਹੁਤ ਛੇਤੀ ਲੱਗ ਜਾਏਗਾ, ਉਸ ਤੋਂ ਬਾਅਦ ਵੀ ਲੋਕਾਂ ਦੀਆਂ ਬਹੁਤ ਸਾਰੀਆਂ ਇੱਥੇ ਪ੍ਰੋਬਲਮ ਸੋਲਵ ਨਹੀਂ ਹੁੰਦੀਆਂ ਕੈਂਪ 'ਚ, ਕੀ ਉਹਨਾਂ ਦਾ ਅੱਗੇ ਜਾ ਕੇ ਕੋਈ ਨਿਪਟਾਰਾ ਹੋਏਗਾ?
ਨਹੀਂ, ਉਹ ਲੱਗ ਜਾਂਦਾ, ਫਿਰ ਮਜਬੂਰੀ ਬਣ ਜਾਂਦੀ ਸਰਕਾਰ ਦੀ, ਕੰਮ ਹੋ ਨਹੀਂ ਪਾਉਂਦੇ ਹੈਗੇ।
ਕੋਈ ਉਹਦਾ ਹੱਲ ਲਿਸਟ ਬਣਾਈ
ਪਰ ਜਿਵੇਂ ਕੋਡ ਆਫ ਕੰਡਕਟ ਅਸੀਂ ਟਰਾਈ ਕਰ ਰਹੇ ਹਾਂ, ਕੋਡ ਆਫ ਕੰਡਕਟ ਤੋਂ ਪਹਿਲਾਂ ਪਹਿਲਾਂ ਸਾਡੇ ਸਾਰੇ ਕੈਂਪ ਜਿਹੜੇ ਪੂਰੇ ਹੋਣ, ਨਹੀਂ ਤਾਂ ਕੋਡ ਆਫ ਕੰਡਕਟ ਤੋਂ ਬਾਅਦ ਇਹਨੂੰ ਕੰਟੀਨਿਊ ਕਰਾਂਗੇ। ਤੇ ਹੁਣ ਅਗਲੇ ਪੰਜ ਸਾਲ ਤੱਕ ਜਦ ਤੱਕ ਸਰਕਾਰ ਹੈ, ਇਹ ਪ੍ਰੈਕਟਿਸ ਲਗਾਤਾਰ ਚੱਲਦੀ ਰਹੀ ਜਦ ਤੱਕ ਕਿ ਸਾਰੇ ਲੋਕਾਂ ਦੇ ਕੰਮ ਮੁਕੰਮਲ ਨਹੀਂ ਹੋਏ।
ਇੱਕ ਲੋਕ ਵਿਰੋਧੀ ਪਾਰਟੀਆਂ ਖਾਸ ਕਰਕੇ ਕਹਿੰਦੇ ਸੀਗੇ ਕਿ ਐਮਐਲਏ ਸਾਹਿਬ ਕੋਲ ਟਾਈਮ ਨਹੀਂ ਹੁੰਦਾ, ਪਰ ਅਕਸਰ ਦੇਖਿਆ ਜਾਂਦਾ ਐਮਐਲਏ ਸਾਹਿਬ ਆਪਣੇ ਆਫਿਸ 'ਚ ਉਨਾਸੀ ਚ ਡੇਲੀ ਬੈਠਦੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਇੱਕ ਝੂਠਾ ਪ੍ਰਚਾਰ ਸੀਗਾ, ਕਿਉਂਕਿ ਵਿਰੋਧੀਆਂ ਕੋਲ ਹੋਰ ਤਾਂ ਕੋਈ ਸ਼ੈ ਨਹੀਂ ਸੀ ਗੱਲ ਕਹਿਣ ਦੀ, ਠੀਕ ਹੈ ਜੀ, ਕਿਉਂਕਿ ਐਮਐਲਏ ਸਾਹਿਬ ਦੀ ਸ਼ਖਸੀਅਤ ਹੈ, ਉਹ ਬੇਦਾਗ ਹੈ, ਕੋਈ ਇੱਕ ਰੁਪਏ ਦੀ ਉਂਗਲ ਨਹੀਂ ਖੜੀ ਕਰ ਸਕਦਾ ਹੈਗਾ। ਵਿਰੋਧੀਆਂ ਨੇ ਝੂਠਾ ਪ੍ਰਚਾਰ ਕੀਤਾ, ਪਰ ਲੋਕੀ ਹੁਣ ਖੁਦ ਹੀ ਮੂੰਹ ਤੋੜ ਜਵਾਬ ਦੇ ਰਹੇ ਨੇ, ਕਿਉਂਕਿ ਐਮਐਲਏ ਸਾਹਿਬ ਭਾਵੇਂ ਕਾਰੋਬਾਰ ਜਿੰਨੇ ਮਰਜ਼ੀ ਵਿਅਸਤ ਹੋਣ, ਉਹ ਆਪਣਾ ਟਾਈਮ ਕੱਢ ਰਹੇ ਨੇ। ਰੋਜ਼ ਸਵੇਰੇ ਪਹਿਲਾਂ ਦੋ ਤੋਂ ਲੈ ਕੇ ਤਿੰਨ ਘੰਟੇ ਦਫ਼ਤਰ ਲਾਉਂਦੇ ਨੇ, ਉਹ ਫਿਰ ਜਿੱਥੇ ਜਿੱਥੇ ਕੈਂਪ ਹੁੰਦੇ ਨੇ, ਭੋਗ, ਵਿਆਹ ਜਾਂ ਜਿਹੜੇ ਵੀ ਸਰਕਾਰੀ ਪ੍ਰੋਗਰਾਮ ਹੁੰਦੇ ਨੇ, ਉਹਨਾਂ ਦੇ ਵਿੱਚ ਉਹ ਜਾ ਕੇ ਸ਼ਮੂਲੀਅਤ ਕਰਦੇ ਆ।
ਤੇ ਸਰ, ਜਿਹੜੇ ਮੋਹਾਲੀ ਦੇ ਲੋਕ ਕਹਿੰਦੇ ਸੀਗੇ ਕਿ ਸਰਕਾਰਾਂ ਝੂਠੇ ਪਰਚੇ ਦਰਜ ਕਰਵਾਉਂਦੀਆਂ, ਤੁਹਾਡੀ ਸਰਕਾਰਾਂ 'ਚ ਕਿੰਨਾ ਕੁ ਇਹਦਾ ਮਤਲਬ ਠੱਲ ਪਾਈ ਹੈ ਜੀ?
ਬਿਲਕੁਲ ਵੀ ਨਹੀਂ, ਤੁਸੀਂ ਕਿਸੇ ਪਿੰਡ 'ਚ ਚੱਲ ਜੂਗੇ, ਅਸੀਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਹ ਗੱਲ ਸਾਫ਼ ਕਹੀ ਹੋਈ ਹੈ। ਪਿੰਡਾਂ 'ਚ ਵੀ ਪ੍ਰਚਾਰ ਕਰੀਦਾ, ਸ਼ਹਿਰ 'ਚ ਹਰ ਜਗ੍ਹਾ 'ਤੇ ਪ੍ਰਚਾਰ ਕਰਦੇ ਵੀ ਨਾ ਤਾਂ ਅਸੀਂ ਕੋਈ ਪਰਚਾ ਝੂਠਾ ਹੋਣ ਦੇਣਾ, ਨਾ ਕੋਈ ਗੁੰਡਾਗਰਦੀ ਹੋਣ ਦੇਣੀ ਹੈ, ਭਾਵੇਂ ਫਿਰ ਉਹ ਸਾਡੇ ਬੰਦੇ ਹੋਣ ਜਾਂ ਦੂਜੇ ਬੰਦੇ ਹੋਣ। ਝੂਠਾ ਪਰਚਾ, ਗੁੰਡਾਗਰਦੀ, ਬਦਮਾਸ਼ੀ ਮੋਹਾਲੀ ਹਲਕੇ 'ਚ ਬਿਲਕੁਲ ਹੀ ਖਤਮ।
Thank you thank.